ਹਿਮਾਚਲ ਪ੍ਰਦੇਸ਼ ਦੇ ਵਿੱਚ ਸਿਰਮੌਰ ਡਿਸਟ੍ਰਿਕਟ ਦੇ ਵਿੱਚ ਹੁਣੇ ਪਿੱਛੇ ਜਿਹੇ ਉੱਥੇ ਇੱਕ ਵਿਆਹ ਹੋਇਆ। ਇਸ ਵਿਆਹ ਦੇ ਵਿੱਚ ਵਿਆਹੁਤਾ ਲੜਕੀ ਸਿਰਫ ਇੱਕ ਆ, ਪਰ ਜਦ ਕਿ ਲੜਕੇ ਜਿਹੜੇ ਨੇ ਉਹ ਦੋ ਨੇ। ਅੱਜ ਦੇ ਸਮਾਜ ਦੇ ਵਿੱਚ, ਅੱਜ ਦੇ ਇਸ ਟਾਈਮ ਦੇ ਵਿੱਚ ਸਾਨੂੰ ਇਹ ਚੀਜ਼ ਬਹੁਤ ਹੀ ਜ਼ਿਆਦਾ ਅਜੀਬ ਲੱਗ ਸਕਦੀ ਆ, ਪਰ ਇਸੇ ਚੀਜ਼ ਦੇ ਬਾਰੇ ਜਦੋਂ ਮੀਡੀਆ ਨੇ ਇਹਨਾਂ ਦੋਨੇ ਭਾਈਆਂ ਤੋਂ, ਪ੍ਰਦੀਪ ਨੇਗੀ ਤੇ ਕਪਿਲ ਨੇਗੀ ਹੋਣਾ ਤੋਂ ਗੱਲਬਾਤ ਕੀਤੀ, ਪੁੱਛਣ ਦੀ ਕੋਸ਼ਿਸ਼ ਕੀਤੀ, ਤਾਂ ਉਹਨਾਂ ਨੇ ਇਹ ਕਿਹਾ ਕਿ ਇਹ ਸਾਡੇ ਕਲਚਰ ਦਾ ਇੱਕ ਪਾਰਟ ਆ ਤੇ ਸਾਨੂੰ ਆਪਣੇ ਕਲਚਰ ਦੇ ਉੱਪਰ ਬਹੁਤ ਹੀ ਮਾਣ ਆ, ਕਿਉਂਕਿ ਸਾਡੇ ਕਲਚਰ ਦੇ ਵਿੱਚ, ਸਾਡੇ ਕਬੀਲੇ ਦੇ ਵਿੱਚ, ਸਾਡੇ ਵੱਡੇ ਵਡੇਰਿਆਂ ਦੇ ਵਿੱਚ ਇਹ ਚੀਜ਼ ਇਸੇ ਤਰ੍ਹਾਂ ਹੀ ਹੁੰਦੀ ਰਹੀ ਆ। ਇਸ ਤੋਂ ਬਾਅਦ ਗੱਲ ਕੀਤੀ ਜਾਂਦੀ ਆ ਨਵੀਂ ਵਿਆਹੀ ਲਾੜੀ ਦੇ ਨਾਲ, ਜਿਨ੍ਹਾਂ ਦਾ ਨਾਮ ਆ ਸੁਨੀਤਾ ਚੌਹਾਨ। ਤਾਂ ਸੁਨੀਤਾ ਚੌਹਾਨ ਵੀ ਇੱਥੇ ਇਹੀ ਕਹਿੰਦੇ ਆ ਕਿ ਮੈਨੂੰ ਇਸ ਕਲਚਰ ਦੇ ਬਾਰੇ 'ਚ ਸ਼ੁਰੂ ਤੋਂ ਹੀ ਪਤਾ, ਕਿਉਂਕਿ ਅਸੀਂ ਪਹਾੜੀ ਲੋਕ ਆ, ਸਾਨੂੰ ਇਹਦੇ ਬਾਰੇ ਪਹਿਲਾਂ ਤੋਂ ਹੀ ਦੱਸਿਆ ਜਾਂਦਾ, ਤੇ ਮੇਰਾ ਇਹ ਵਿਆਹ ਨਾ ਤਾਂ ਕੋਈ ਲਵ ਮੈਰਿਜ ਆ ਤੇ ਨਾ ਹੀ ਅਸੀਂ ਇਹ ਵਿਆਹ ਆਪਣੇ ਪਰਿਵਾਰ ਦੀ ਸਹਿਮਤੀ ਤੋਂ ਬਿਨਾਂ ਕਰਵਾ ਰਹੇ ਆ। ਇਹ ਵਾਲਾ ਵਿਆਹ ਸਾਡੇ ਦੋਨੇ ਪਰਿਵਾਰਾਂ ਦੀ ਸਹਿਮਤੀ ਦੇ ਨਾਲ ਹੋਇਆ ਤੇ ਦੋਨੇ ਪਾਸੇ ਦੇ ਬਹੁਤ ਸਾਰੇ ਲੋਕਾਂ ਨੇ ਇਹਦੇ ਵਿੱਚ ਸ਼ਿਰਕਤ ਕੀਤੀ ਹੈ।